ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਬਾਹਠ ਸੈਲਰ ਮਾਲਕਾਂ ਨੇ ਦੂਜੇ ਜ਼ਿਲ੍ਹਿਆਂ ਦੇ ਸੈਲਰ ਮਾਲਕਾਂ ਨੂੰ ਭੇਜੇ ਜਾ ਰਹੇ ਝੋਨੇ ਦੀ ਟਰਾਂਸਪੋਰਟੇਸ਼ਨ ਦੇ ਵਿੱਚ ਘਪਲੇਬਾਜ਼ੀ ਦੇ ਇਲਜ਼ਾਮ ਲਗਾਏ ਨੇ ਤੇ ਇੱਕ ਹੰਗਾਮੀ ਬੈਠਕ ਸੱਦੀ ਹੈ ਤੇ ਝੋਨੇ ਦੀ ਖਰੀਦ ਬੰਦ ਕਰਨ ਦਾ ਐਲਾਨ ਕੀਤਾ ਹੈ। ਉਹਨਾਂ ਦਾ ਇਲਜ਼ਾਮ ਹੈ ਕਿ ਬਟਾਲਾ ਤੇ ਗੁਰਦਾਸਪੁਰ ਦੀਆਂ ਮੰਡੀਆਂ ਦੇ ਵਿੱਚ ਟਰੱਕਾਂ ਵਿੱਚ ਬਿਨਾਂ ਬੋਲੀ ਤੇ ਬਿਲਿੰਗ ਤੋਂ ਝੋਨਾ ਲੋਡ ਕੀਤਾ ਜਾ ਰਿਹਾ ਹੈ ਤੇ ਇਹ ਝੋਨਾ ਵੀ ਘਟੀਆ ਕੁਆਲਿਟੀ ਦਾ ਹੈ, ਜੋ ਕਿ ਖਾਣ ਲਾਇਕ ਨਹੀਂ ਹੈ। ਇਸ ਦੇ ਨਾਲ ਹੀ ਰਿਲੀਜ਼ ਆਰਡਰ ਜਾਰੀ ਕਰਕੇ ਬਿਨਾਂ ਗੇਟ ਪਾਸ ਕੱਟੇ ਹੀ ਮਾਲ ਬਾਹਰ ਦੇ ਰਾਈਸ ਮਿਲਰਸ ਨੂੰ ਭੇਜਿਆ ਜਾ ਰਿਹਾ ਹੈ। ਉਹਨਾਂ ਮੰਗ ਕੀਤੀ ਹੈ ਕਿ ਮੰਡੀ ਦੇ ਵਿੱਚ ਲੋਡ ਕੀਤੇ ਗਏ ਟਰੱਕ ਖਾਲੀ ਕੀਤੇ ਜਾਣ ਤੇ ਇਸ ਦੀ ਜਾਂਚ ਵਿਜੀਲੈਂਸ ਤੋਂ ਕਰਵਾਈ ਜਾਏ, ਤਾਂ ਕਿ ਇਹ ਪਤਾ ਲੱਗ ਸਕੇ ਕਿ ਬਿਨਾਂ ਬੋਲੀ ਤੇ ਬਿਲਿੰਗ ਦੇ ਇਹ ਲੋਡ ਕਿਵੇਂ ਕੀਤੇ ਗਏ, ਤੇ ਨਾਲ ਹੀ ਇਹ ਵੀ ਜਾਂਚ ਕਰਵਾਈ ਜਾਵੇ ਕਿ ਹੁਣ ਤੱਕ ਕਿੰਨੇ ਝੋਨੇ ਨਾਲ ਭਰੇ ਟਰੱਕ ਬਿਨਾਂ ਬਿਲਿੰਗ ਤੇ ਬੋਲੀ ਦੇ ਬਾਹਰ ਭੇਜੇ ਗਏ ਨੇ।
ਬਟਾਲੇ ਦਿਆਂ ਨੇ ਸ਼ੁਰੂ ਦੇ ਵਿੱਚ ਹੀ ਇਹਨਾਂ ਮਿਲਰਾਂ ਨੂੰ ਦਬਾ ਕੇ ਮਾੜਾ ਝੋਨਾ ਲਾਉਣ ਦੀ ਆਦਤ ਪਈ ਹੋਈ ਹੈ। ਉਸ ਚੀਜ਼ ਨੂੰ ਦੇਖਦੇ ਹੋਏ ਹੁਣ ਇਹਨਾਂ ਨੇ ਆਰ ਓ ਬਾਹਰ ਜਿਹੜੇ ਆਰ ਓ ਜਾ ਰਹੇ ਨੇ, ਉਹਨਾਂ ਆਰਓਆਂ ਦੇ ਵਿੱਚ ਮਤਲਬ ਬੋਕਸ ਬੋਕਸ ਜਮ੍ਹਾਂ ਖਰਚ, ਤਾਂ ਕਿ ਮਤਲਬ ਜੀਰੀ ਘੱਟ ਹੈ ਤੇ ਮਤਲਬ ਜਾਲੀ ਬਿਲਿੰਗ ਕਰਕੇ ਮਾਲ ਜਾ ਰਿਹਾ। ਔਰ ਜਿਹੜੇ ਇਹ ਮ- ਟਰੱਕ ਭਰੇ ਖੜੇ ਨੇ, ਇਹਦੀ ਵਿਜੀਲੈਂਸ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਔਰ ਇਹਨਾਂ ਟਰੱਕਾਂ ਦੇ ਵਿੱਚ ਜਿਹੜਾ ਮਾਲ ਭਰਿਆ ਹੋਇਆ, ਉਹਦੇ 'ਚ ਕਿੰਨੇ ਪਰਸੈਂਟ ਡੈਮੇਜ ਡਿਸਕਲਰ ਹੈ। ਉਹ ਐਸਾ ਮਾਲ ਹੈ ਜਿਹੜਾ ਮਾਲ ਕੇ ਮਤਲਬ ਖਾਣ ਦੇ ਜਿਹਦੇ- ਦੇ ਯੋਗ ਨਹੀਂ ਆ ਜੀਰੀ। ਸੋ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਔਰ ਬਿਨਾਂ ਬਿਡਿੰਗ ਤੋਂ, ਬਿਨਾਂ ਬੋਲੀ ਤੋਂ ਟਰੱਕ ਭਰਨ ਦਾ ਇੱਕ ਨਵਾਂ ਰਿਵਾਜ ਦੇਖਿਆ ਕਿ ਟਰੱਕ ਭਰ ਕੇ ਬਿਨਾਂ ਗੇਟ ਪਾਸ ਤੋਂ ਉੱਥੇ ਭੇਜੇ ਜਾਂਦੇ ਨੇ। ਸੋ ਅੱਜ ਸਾਡੇ ਸਾਰੇ ਮਿਲਰਾਂ ਨੇ, ਗੁਰਦਾਸਪੁਰ ਦਿਆਂ ਨੇ ਫੈਸਲਾ ਕੀਤਾ ਕਿ ਅਸੀਂ ਟੋਟਲ ਗੁਰਦਾਸਪੁਰ ਦੇ ਮਿਲਰ ਓਨਾ ਚਿਰ ਤੱਕ ਝੋਨਾ ਨਹੀਂ ਲਵਾਵਾਂਗੇ। ਲੋਕਲ ਲੈਵਲ ਤੇ ਅਸੀਂ ਬੰਦ ਕਰਤਾ ਝੋਨਾ। ਬਾਕੀ ਤੁਹਾਨੂੰ ਪ੍ਰਧਾਨ ਜੀ ਦੱਸਣਗੇ। ਅਸੀਂ ਲੋਕਲ ਲੈਵਲ ਤੇ ਝੋਨਾ ਲਵਾਉਣਾ ਬੰਦ ਕਰਤਾ ਵੀ ਕੋਈ ਗੱਲ ਨਹੀਂ, ਆਰ ਵਾਲਿਆਂ ਦੇ ਪਹਿਲਾਂ ਭੇਜ ਦਿਓ ਤੁਸੀਂ।
ਪਤਾ ਜੀ, ਜਿਹੜਾ ਮਾਲ ਆ ਰਿਹਾ ਟਰੱਕਾਂ ਵਾਲਾ ਤੁਸੀਂ ਕਹਿ ਰਹੇ ਹੋ, ਤੁਹਾਡੇ ਮੁਤਾਬਕ ਇਹ ਕੌਣ ਭੇਜ ਰਿਹਾ, ਕੌਣ ਲੈ ਕੇ ਆ ਰਿਹਾ ਜੀ, ਕੌਣ ਬਿਲਿੰਗ ਕਰ ਰਿਹਾ ਇਹਨਾਂ ਦੀ?
ਇਹ ਮੈਂ ਬਿੱਲੀ ਤੋਂ ਬਿਨਾਂ ਭਰ ਰਹੇ ਨੇ। ਮੈਂ ਤਾਂ ਇਹੀ ਕਿਹਾ, ਮੈਂ ਅੱਜ ਵੀ ਕਹਿ ਰਿਹਾ, ਤੁਹਾਡੇ ਜਰੀਏ ਵੀ ਕਹਿ ਰਿਹਾ ਵੀ ਇਹਨਾਂ ਦੇ ਇਹ ਟਰੱਕਾਂ ਦੇ ਵਿੱਚ ਜੇ ਕਿਸੇ ਨੇ ਬਿਡਿੰਗ ਕੀਤੀ ਹੋਈ ਆ, ਉਹ ਅਫਸਰ ਮੂਹਰੇ ਆਉਣ ਵੀ ਬੋਲੀ ਦਿੱਤੀ ਹੋਈ ਆ। ਰਜਿਸਟਰ ਦੇ ਵਿੱਚ ਬੋਲੀ ਨਹੀਂ ਲਿਖੀ ਹੋਈ। ਇਹ ਗੁੰਡਾਗਰਦੀ ਹੈ ਜਿਹੜੀ ਭਰ ਕੇ ਰੱਖੀ ਹੋਈ ਹੈ ਇਹਨਾਂ ਨੇ। ਗੁੰਡਾਗਰਦੀ ਨਾਲ ਭਰ ਕੇ ਰੱਖਿਆ ਹੋਇਆ ਮਾਲ ਹੈ। ਇਹ ਮੇਰੇ ਮਤਲਬ ਇੰਡਸਟਰੀ 'ਚ ਮੈਂ ਜਾਣ ਨਹੀਂ ਦਊਂਗਾ।
ਇਹ ਬਹੁਤ ਐਮਰਜੈਂਸੀ ਸੱਦੀ ਆ। ਸਾਡੀਆਂ ਰ- ਜ਼ਿਲ੍ਹੇ ਗੁਰਦਾਸਪੁਰ 'ਚ ਬਾਹਠ ਮਿੱਲਾਂ ਆ, ਬਾਹਠ ਤੇ ਬਾਹਠ ਜਿਹੜੇ ਸਾਰੇ ਆਪਣੇ ਆ ਮਿੱਲਾਂ ਵਾਲੇ ਹਾਜ਼ਰ ਹੋਏ ਆ। ਸਾਡੇ ਸ੍ਰੀ ਤਰਸੇਮ ਸੈਣੀ ਜੀ, ਜੋ ਆਲ ਇੰਡੀਆ ਦੇ ਪ੍ਰਧਾਨ ਨੇ, ਉਹਨਾਂ ਸਾਰੀ ਤੁਹਾਨੂੰ ਜਾਣਕਾਰੀ ਮੇਰੇ ਤੋਂ ਪਹਿਲਾਂ ਦੱਸ ਦਿੱਤੀ ਆ। ਸਾਡਾ ਜ਼ਿਲ੍ਹੇ ਨੇ ਫੈਸਲਾ ਕੀਤਾ ਕਿ ਕੋਈ ਬੰਦਾ ਜਿਹੜਾ ਉਹ ਭੁੱਖਾ ਰਹਿ ਸਕਦਾ, ਪਰ ਆਪਣੇ ਦੁਰਸ਼ਬਦਾਂ ਦੀ ਸ਼ਬਦਾਂ ਦੀ ਵ- ਜਿਹੜੀ ਵ- ਵਰਤੋਂ ਉਹ ਸੁਣ ਨਹੀਂ ਸਕਦਾ।
ਇਸ ਕਰਕੇ ਤੁਹਾਨੂੰ ਤੁਹਾਡੀ ਮੀਡੀਆ ਰਾਹੀਂ ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ ਕਿ ਜੋ ਸਾਡੇ ਪ੍ਰਧਾਨ ਜੀ ਮੰਗ ਰੱਖੀ ਆ, ਸਾਡੇ ਜ਼ਿਲ੍ਹੇ ਦੇ ਟੋਟਲ ਜਿਹੜੇ ਮਿਲਰ ਆ ਉਹ ਨਾਲ ਨੇ ਸਾਡੇ। ਜਿੰਨਾ ਚਿਰ ਉਹ ਟਰੱਕ ਖਾਲੀ ਨਹੀਂ ਹੁੰਦੇ, ਉਹਨਾਂ ਦੀ ਇਨਕੁਆਇਰੀ ਨਹੀਂ ਹੁੰਦੀ, ਅਸੀਂ ਕੋਈ ਵੀ ਬਾਹਠਾਂ ਦੇ ਬਾਹਠ ਰਾਈਸ ਮਿਲਰ ਅੱਜ ਸ਼ਾਮ ਨੂੰ ਤਾਲਾ ਮਾਰ ਦਿਆਂਗੇ। ਕੋਈ ਗੱਡੀ ਮੰਡੀ 'ਚੋਂ ਉਠਾਵੇਗਾ ਨਹੀਂ, ਕੋਈ ਕੋਈ ਫੈਸਲਾ ਨਾ ਉਹਨਾਂ ਤੋਂ ਕੀਤਾ ਜਾਊਗਾ ਜਿੰਨਾ ਚਿਰ ਸਰਕਾਰ ਦੱਸੇ ਨਾ ਵੀ ਕਿੱਥੋਂ ਮਾਲ ਆਇਆ, ਕਿੱਦਾਂ ਬਿਲਿੰਗ ਹੋਈ ਆ।
Jagbani ਟੀਵੀ ਲਈ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ ਦੀ ਰਿਪੋਰਟ।